ਹਾਂਜੀ, ਸਕੂਲ ਤਾਂ ਖੁੱਲ੍ਹ ਗਏ ਆ, ਖੁੱਲ੍ਹਣੇ ਵੀ ਚਾਹੀਦੇ ਆ, ਪਰ ਜਿਸ ਕਾਰਨ ਬੰਦ ਸੀਗਾ ਕਿ ਉਹ ਕਾਰਨ ਜਿਹੜਾ ਵਾ ਉਹ ਸਮਾਪਤ ਹੋ ਚੁੱਕਾ ਵਾ, ਕਿਉਂਕਿ ਪੱਚੀ ਦਸੰਬਰ ਨੂੰ ਜਿਹੜੀਆਂ ਛੁੱਟੀਆਂ ਪੈਂਦੀਆਂ ਵਾ ਉਹ ਪਹਿਲੀ ਜਾਂ ਦੋ ਤੱਕ ਦੀ ਹੁੰਦੀਆਂ ਵਾ। ਪਰ ਠੰਡ ਕਰਕੇ ਜਿਹੜਾ ਵਾ ਸਰਕਾਰ ਵੱਲੋਂ ਫੈਸਲਾ ਫੈਸਲਾ ਲਿੱਤਾ ਗਿਆ ਸੀਗਾ ਕਿ ਵੀ ਬੱਚਿਆਂ ਦੀ ਸੇਫਟੀ ਕਰਕੇ ਜਾਂ ਸਿਹਤ ਕਰਕੇ ਜਿਹੜਾ ਵਾ ਉਹਨੂੰ ਐਕਸਟੈਂਡ ਕੀਤਾ ਜਾਊਗਾ। ਪਰ ਇਸ ਟਾਈਮ ਤੁਸੀਂ ਦੇਖੋ, ਠੰਡ ਜਿਹੜੀ ਆ ਆਪਣੇ ਚਰਮ 'ਤੇ ਆ, ਪੀਕ 'ਤੇ ਆ ਆਪਣੇ, ਔਰ ਧੁੰਦ ਇੰਨੀ ਡੈਂਸ ਹੋ ਚੁੱਕੀ ਹੋਈ ਆ ਕਿ ਜਿਹੜੀ ਵਿਜ਼ੀਬਿਲਟੀ ਵੀ ਹੈ ਜਿਹੜੀ ਜ਼ੀਰੋ ਪੁਆਇੰਟ ਟੂ ਕਿਲੋਮੀਟਰ ਦੀ ਜਿਹੜੀ ਵਿਜ਼ੀਬਿਲਟੀ ਆ ਅੱਜ ਅੰਮ੍ਰਿਤਸਰ ਦੇ ਵਿੱਚ। ਔਰ ਸਵੇਰੇ ਜਿਸ ਵੇਲੇ ਸਕੂਲ ਖੋਲ੍ਹੇ ਜਾਂਦੇ ਆ ਔਰ ਉਦੋਂ ਜਿਹੜਾ ਟੈਂਪਰੇਚਰ ਜਿਹੜਾ ਹੁੰਦਾ ਵਾ ਦੋ ਡਿਗਰੀ, ਤਿੰਨ ਡਿਗਰੀ ਦੇ ਸਮਥਿੰਗ ਲਾਗੇ ਚੱਲਦਾ ਵਾ। ਔਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟੈਂਪਰੇਚਰ ਇਸ ਟਾਈਮ ਚੱਲਦਾ ਪਿਆ ਵਾ ਉਹ ਜ਼ੀਰੋ ਡਿਗਰੀ ਵੀ ਚੱਲਦਾ ਪਿਆ ਵਾ, ਇੱਕ ਡਿਗਰੀ ਵੀ ਚੱਲਦਾ ਪਿਆ ਵਾ। ਔਰ ਕੀ ਮੈਂ ਹੁਣ ਸਰਕਾਰ ਕੋਲ ਪੁੱਛਣਾ ਚਾਹਾਂਗਾ ਔਰ ਪੇਰੈਂਟਸ ਜਾਂ ਸਕੂਲ ਕੋਲ ਵੀ ਪੁੱਛਣਾ ਚਾਹਾਂਗਾ ਕਿ ਵੀ ਸਕੂਲ ਦੀ ਜਿਹੜੀ ਆ ਕੀ ਜ਼ਿੰਮੇਵਾਰੀ ਆ ਜਾਂ ਸਰਕਾਰ ਦੀ ਕੀ ਜ਼ਿੰਮੇਵਾਰੀ ਆ, ਜਾਂ ਜਿਹੜੇ ਪੇਰੈਂਟਸ ਲੈ ਕੇ ਜਾ ਰਹੇ ਆ ਉਹਨਾਂ ਦੀ ਸੇਫਟੀ ਕੀ ਹੈਗੀ ਹੈ? ਕਿਉਂਕਿ ਲਾਸਟ ਟਾਈਮ ਵੀ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਸੀਗੀਆਂ, ਉਸ ਟਾਈਮ ਵੀ ਜਿਹੜੇ ਇੱਕ ਦੰਪਤੀ ਸੀਗੇ, ਜਿਹੜੇ ਟੀਚਰ ਦੰਪਤੀ ਸੀਗੇ ਜਿਹੜੇ, ਉਹਨਾਂ ਦਾ ਵੀ ਧੁੰਦ ਕਾਰਨ ਜਿਹੜੀ ਆ ਨਹਿਰ 'ਚ ਜਿਹੜੀ ਗੱਡੀ ਡਿੱਗ ਪਈ ਸੀਗੀ, ਉਹਨਾਂ ਦੇ ਵਿਚਾਰਿਆਂ ਦੀ ਮੌਤ ਹੋ ਗਈ ਸੀਗੀ, ਐਕਸੀਡੈਂਟ ਹੋ ਗਿਆ ਸੀ। ਚਲੋ ਅਸੀਂ ਪਰਮਾਤਮਾ ਲਈ, ਪਰਮਾਤਮਾ ਦੇ ਚਰਨਾਂ 'ਚ ਸਭ ਲਈ ਭ- ਭਲਾ ਮੰਗਦੇ ਹਾਂ, ਪਰ ਇੱਕ ਚੀਜ਼ ਹੈਗਾ ਨਾ ਕਿ ਉਸ ਟਾਈਮ ਜਿਹੜੀ ਠੰਡ ਦੀ ਸ਼ੁਰੂਆਤ ਸੀਗੀ, ਧੁੰਦ ਇੰਨੀ ਜ਼ਿਆਦਾ ਨਹੀਂ ਸੀਗੀ, ਪਰ ਇਸ ਟਾਈਮ 'ਤੇ ਧੁੰਦ ਜਿਹੜੀ ਬਹੁਤ ਜ਼ਿਆਦਾ ਵਾ। ਔਰ ਸਰਕਾਰ ਵੱਲੋਂ ਵੀ ਲਗਾਤਾਰ ਜਿਹੜਾ ਵਾ ਮੌਸਮ ਵਿਭਾਗ ਵੱਲੋਂ ਜਿਹੜਾ ਔਰੰਜ ਅਲਰਟ ਜਾਰੀ ਕੀਤਾ ਗਿਆ ਵਾ ਕਿ ਵੀ ਵੀਹ ਤਰੀਕ ਤੱਕ ਜਿਹੜਾ ਵਾ ਡੈਂਸ ਫੋਗ ਰਹਿਣੀ ਹੈ। ਕੱਲ੍ਹ ਵੀ ਜਿਹੜੇ ਮੈਸੇਜ ਆਏ ਸੀਗੇ, ਅੰਮ੍ਰਿਤਸਰ, ਪਠਾਨਕੋਟ, ਤਰਨਤਾਰਨ, ਤਿੰਨ ਚਾਰ ਜ਼ਿਲ੍ਹੇ ਸੀਗੇ ਜਿਹਦੇ 'ਚੋਂ ਮੋਹਾਲੀ ਵੀ ਸੀਗਾ, ਕਿ ਇਹਨਾਂ ਦੇ ਵਿੱਚ ਅਗਲੇ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਡੈਂਸ ਫੋਗ ਰਹਿਣੀ ਹੈ। ਕਿ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਵਾ, ਸਰਕਾਰ ਜਿਹੜਾ ਵਾ, ਇੱਕ ਪਾਸੇ ਲੋਕਾਂ ਨੂੰ ਅਲਰਟ ਕਰੀ ਜਾ ਰਿਹਾ ਵਾ ਕਿ ਤੁਸੀਂ ਸਾਵਧਾਨੀ ਵਰਤੋ ਔਰ ਬਹੁਤਾ ਜ਼ਰੂਰੀ ਹੋਵੇ ਫੇਰ ਹੀ ਘਰੋਂ ਨਿਕਲੋ, ਕਿਉਂਕਿ ਫੋਗ ਬਹੁਤ ਜ਼ਿਆਦਾ ਪੈ ਰਹੀ ਆ। ਅਤੇ ਦੂਸਰੇ ਪਾਸੇ ਜਿਹੜਾ ਵਾ ਅਰਲੀ ਮਾਰਨਿੰਗ ਜਿਸ ਵੇਲੇ ਬੱਚੇ ਸਕੂਲ ਜਾਂਦੇ ਆ, ਸਕੂਲ ਵੈਨਾਂ 'ਚ, ਖਾਸ ਕਰਕੇ ਜਿਹੜੇ ਸਕੂਲ ਵੈਨਾਂ 'ਚ ਜਾਂਦੇ ਆ, ਉਹਨਾਂ ਦੀ ਸੇਫਟੀ ਵਿੱਚ ਸਰਕਾਰ ਕੀ ਕਰਦੀ ਪਈ ਹੈ? ਭਵਿੱਖ ਜ਼ਰੂਰੀ ਹੈ, ਪਰ ਭਵਿੱਖ ਨਾਲੋਂ ਜ਼ਿਆਦਾ ਜਾਨਾਂ ਵੀ ਜ਼ਰੂਰੀ ਹੈਗੀਆਂ ਵਾ। ਔਰ ਸਕੂਲਾਂ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਵੇਖ ਲਓ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੇਖ ਲਓ, ਕਿਤੇ ਵੀ ਹੀਟਿੰਗ ਦਾ ਕੋਈ ਪ੍ਰਬੰਧ ਤਾਂ ਹੈਗਾ ਨਹੀਂ ਹੈ। ਸੋ ਇਸ ਕਰਕੇ ਮੈਂ ਸਰਕਾਰ ਤੋਂ ਵੀ ਬੇਨਤੀ ਕਰਦਾ ਵਾਂ ਕਿ ਵੀ ਵੀਹ ਜਨਵਰੀ ਤੱਕ ਦਾ ਜੇ ਤੁਸੀਂ ਅਲਰਟ ਜਾਰੀ ਕੀਤਾ ਹੋਇਆ ਵਾ ਕਿ ਵੀਹ ਜਨਵਰੀ ਤੱਕ ਜਿਹੜੀ ਆ ਬਹੁਤ ਜ਼ਿਆਦਾ ਡੈਂਸ ਫੋਗ ਪੈਣੀ ਹੈ, ਜਾਂ ਵੀਹ ਜਨਵਰੀ ਤੱਕ ਜਿਹੜਾ ਵਾ ਕਿ ਠੰਡ ਦਾ ਜਿਹੜਾ ਕਹਿਰ ਬਹੁਤ ਜ਼ਿਆਦਾ ਵਾ, ਸ਼ੀਤ ਲਹਿਰ ਬਹੁਤ ਜ਼ਿਆਦਾ ਹੋਣੀ ਹੈ। ਸੋ ਇਸ ਕਰਕੇ ਦੋ ਚਾਰ ਦਿਨਾਂ 'ਚ ਤਾਂ ਕੋਈ ਫਰਕ ਨਹੀਂ ਪੈ ਚੱਲਿਆ। ਔਰ ਛੋਟੇ ਛੋਟੇ ਬੱਚੇ ਜਿਸ ਵੇਲੇ ਸਕੂਲ ਜਾਂਦੇ ਆ, ਉਹਨਾਂ ਨੂੰ ਜੋ ਠੰਡ ਲੱਗ ਜਾਏਗੀ ਜਾਂ ਬਿਮਾਰ ਹੋ ਜਾਣਗੇ, ਤਾਂ ਫਿਰ ਵੀ ਤਾਂ ਆਪਾਂ ਚਾਰ ਪੰਜ ਦਿਨ ਉਹਨਾਂ ਨੂੰ ਵਿਚਾਰਿਆਂ ਨੂੰ ਟਰੀਟਮੈਂਟ ਕਰਵਾਉਣਾ ਹੀ ਪੈਣਾ ਵਾ। ਔਰ ਪੇਰੈਂਟਸ ਜਿਹੜੇ ਵਿਚਾਰੇ ਜਿਹੜੇ ਬਾਈਕਾਂ 'ਤੇ ਜਾਂਦੇ ਆ, ਧੁੰਦ ਹੁੰਦੀ ਆ, ਦਿਖਦਾ ਕੁਛ ਨਹੀਂ ਹੈਗਾ, ਜੇ ਕੋਈ ਕਿਸੇ ਤਰੀਕੇ ਨਾਲ ਕਿਸੇ ਦਿਨ ਮਿਸ ਹੈਪਨਿੰਗ ਹੋ ਜਾਏਗੀ ਤਾਂ ਫਿਰ ਫਿਊਚਰ ਕਿੱਥੇ ਰਹਿ ਜਾਊਗਾ? ਸੋ ਇਸ ਕਰਕੇ ਮੇਰੀ ਪੇਰੈਂਟਸ ਅੱਗੇ ਵੀ ਬੇਨਤੀ ਹੈ ਕਿ ਵੀ ਸਕੂਲ ਵਾਲਿਆਂ ਨੇ ਤਾਂ ਆਪਣਾ ਦੇਖਣਾ ਵਾ ਅਤੇ ਤੁਸੀਂ ਆਪਣਾ ਦੇਖੋ ਵੀ ਦੋ ਚਾਰ ਦਿਨ ਦੇ ਵਿੱਚ ਕੋਈ ਫਰਕ ਨਹੀਂ ਪੈ ਚੱਲਿਆ ਹੈਗਾ। ਸੋ ਇਸ ਕਰਕੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵਾਂ, ਸਰਕਾਰ ਨੂੰ ਬੇਨਤੀ ਕਰਦਾ ਵਾਂ, ਸਿੱਖਿਆ ਮੰਤਰੀ ਸਾਹਿਬ ਜਿਹੜੇ ਆ ਬੈਂਸ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਜਿਹੜਾ ਇਸ ਬਾਰੇ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਕਿ ਆਪ ਹੀ ਤੁਸੀਂ ਮੋਬਾਈਲਾਂ 'ਤੇ ਸਾਰਿਆਂ ਦੇ ਮੈਸੇਜ ਆ ਰਹੇ ਆ ਕਿ ਵੀ ਡੈਂਸ ਫੋਗ ਰਹਿਣੀ ਹੈ ਔਰ ਸਕੂਲ ਸਕੂਲ ਤੁਸੀਂ ਖੋਲ੍ਹ ਦਿੱਤੇ ਆ, ਜਦ ਕਿ ਸਕੂਲਾਂ ਨੇ ਆਉਣਾ ਵੀ ਅਰਲੀ ਮੋਰਨਿੰਗ ਹੁੰਦਾ ਵਾ, ਟੀਚਰਾਂ ਨੇ ਵੀ ਵਿਚਾਰੀਆਂ ਨੇ ਅਰਲੀ ਮੋਰਨਿੰਗ ਆਉਣਾ ਹੁੰਦਾ ਵਾ ਸਕੂਲ ਵੈਨਾਂ 'ਚ ਖਾਸ ਕਰਕੇ, ਕਿਉਂਕਿ ਜਿਹੜੇ ਵੱਡੇ ਸਕੂਲ ਹੈਗੇ ਆ ਉਹ ਮੇਨਲੀ ਜਿਹੜੇ ਆ ਨਾ ਹਾਈਵੇਜ਼ 'ਤੇ ਹੀ ਆ ਔਰ ਹਾਈਵੇ 'ਤੇ ਬਹੁਤ ਜ਼ਿਆਦਾ ਧੁੰਦ ਹੁੰਦੀ ਆ ਔਰ ਸਕੂਲ ਵੈਨਾਂ 'ਤੇ ਵਿਚਾਰਿਆਂ ਨੇ ਆਉਣਾ ਹੁੰਦਾ ਵਾ, ਕਈਆਂ ਨੇ ਟੂ ਵੀਲਰਸ 'ਤੇ ਵੀ ਆਉਣਾ ਹੁੰਦਾ ਵਾ। ਸੋ ਇਸ ਕਰਕੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਵੀ ਜਿੰਨਾ ਚਿਰ ਧੁੰਦ ਆ ਥੋੜ੍ਹਾ ਜਿਹਾ ਇਸ ਚੀਜ਼ ਨੂੰ ਕੀਤਾ ਜਾਵੇ, ਕਿਉਂਕਿ ਔਨਲਾਈਨ ਕਲਾਸਾਂ ਤਾਂ ਚੱਲਦੀਆਂ ਹੀ ਪਈਆਂ ਸੀਗੀਆਂ, ਔਨਲਾਈਨ ਕਲਾਸਾਂ ਦੇ ਨਾਲ ਵੀ ਜਿਹੜੀ ਆ ਪੜ੍ਹਾਈ ਹੋ ਸਕਦੀ ਹੈ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੀ ਠੰਡ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਰੱਖੋ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।